ਦੇਖੋ ਜੀ, ਮੈਂ ਸਾਰੇ ਪੰਜਾਬ ਨੂੰ ਧੰਨਵਾਦ ਕਰ, ਮਤਲਬ ਇਹ ਇੱਕ ਖੁਸ਼ੀ ਦੀ ਲਹਿਰ ਹੈ। ਮੈਂ ਸਾਰੇ ਪੰਜਾਬੀਆਂ ਦਾ, ਇੱਥੇ ਆਏ ਮੇਰੇ ਪਾਰਟਿਸਪੈਂਟ ਦਾ ਧੰਨਵਾਦ ਕਰਦਾ। ਮੇਰਾ ਦਿਲੋਂ thanks ਹੈ ਮਾਨਯੋਗ ਗਵਰਨਰ, ਸਾਡੇ ਵਰਥੀ ਗਵਰਨਰ, ਗਵਰਨਰ ਸਾਹਿਬ। ਠੀਕ ਹੈ ਜੀ, ਗਵਰਨਰ ਸਾਹਿਬ ਦਾ ਇੱਕੋ ਹੀ ਮੈਸੇਜ ਹੈ। ਤੁਸੀਂ ਵੇਖਿਆ ਕਰਤਾਰਪੁਰ ਕੋਰੀਡੋਰ ਤੋਂ ਆਪ ਪੈਦਲ ਚੱਲ ਰਹੇ ਆ। ਬੜੀ ਵੱਡੀ ਗੱਲ ਹੈ ਸਾਡੇ ਇੱਕ ਗੁਰਦਾਸਪੁਰ ਸ਼ਹਿਰ ਲਈ, ਸਾਡੇ ਡੇਰੇ ਬਾਬਾ ਨਾਨਕ ਲਈ, ਜਿੱਥੇ ਉਹਨਾਂ ਨੇ ਆਣ ਕੇ ਘਰ ਘਰ ਇਹੀ ਮੈਸੇਜ ਦਿੱਤਾ ਹੈ ਕਿ ਅਸੀਂ ਜਿਹੜਾ ਜੜ੍ਹ ਤੋਂ ਜਿਹੜਾ ਨਸ਼ਾ ਖਤਮ ਕਰਨਾ ਹੈ। ਮੈਂ ਕਹਾਂਗਾ ਕਿ ਜੇ ਉਹ ਇੰਨੀ ਏਜ 'ਚ ਆਣ ਕੇ ਇੱਕ ਇੱਕ ਸਟੈਪ ਪੁੱਟ ਰਹੇ, ਕਿਹਦੇ ਲਈ? ਸਾਡੇ ਲਈ। ਹੁਣ ਸਾਡਾ ਇੱਕ ਜੋ ਸਰਕਾਰ ਨੇ ਮੁਹਿੰਮ ਚਲਾਈ ਹੈ ਕਿ ਕਿਸੇ ਦੇ ਘਰ 'ਚ ਨਸ਼ਾ ਨਹੀਂ ਰਹਿਣਾ ਚਾਹੀਦਾ, ਉਹ ਅਸੀਂ ਰਲ ਮਿਲ ਕੇ ਇੱਕ ਹੱਲਾ ਮਾਰੀਏ। ਜਿਹੜੇ ਅੱਜ ਮੇਰਾ 2000 ਬੰਦਾ ਤੇ 2500 ਇਕੱਠਾ ਹੋਇਆ, ਹਰ ਘਰ ਚੋਂ ਇੱਕ ਇੱਕ ਦੋ ਦੋ ਬੰਦੇ ਆਏ ਆ, ਉਹ ਹਰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਾਂਗਾ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਮੈਸੇਜ ਦੇਣ ਕਿ ਯਾਰ ਅਸੀਂ ਜੇ ਗਵਰਨਰ ਸਾਹਿਬ ਇਹ ਲੀਡ ਕਰ ਸਕਦੇ ਆ, ਅਸੀਂ ਉਹਦਾ ਪਾਰਟ ਬਣੀਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ। ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ, ਸੀਐਮ ਸਾਹਿਬ ਨੇ ਇੱਕ ਨੰਬਰ ਆਪਣਾ ਸ਼ੁਰੂ ਕੀਤਾ ਹੈ, ਜੇ ਕੋਈ ਨਸ਼ੇ ਦੇ ਵੇਚ ਰਿਹਾ ਹੈ ਜਾਂ ਕੋਈ ਕਰ ਰਿਹਾ ਹੈ, ਗੁਪਤ ਸੂਚਨਾ ਦੇ। ਜੇ ਕੋਈ ਵੇਚ ਰਿਹਾ, ਮੇਰਾ ਵੀਰ ਭਰਾ, ਸਾਡੀ ਜ਼ਿੰਮੇਵਾਰੀ ਹੋਏਗੀ ਨਸ਼ਾ ਛੁਡਾਊ ਕੇਂਦਰ ਖੜ ਕੇ ਉਹਦਾ ਨਸ਼ਾ ਛਡਾਉਣਾ। ਜੇ ਕੋਈ ਵੇਚ ਰਿਹਾ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਤੁਹਾਡਾ ਸਾਰੇ ਮੇਰੇ ਪੱਤਰਕਾਰ ਵੀਰਾਂ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪ੍ਰਸ਼ਾਸਨ ਦੇ ਅੱਗੇ ਨਾਲ ਆਣ ਕੇ ਇਹ ਮੈਸੇਜ ਪਹੁੰਚਾਉਣ ਦੇ ਵਿੱਚ ਸਾਡੀ ਨਾਲ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਤੁਹਾਨੂੰ ਆਸ ਦਿਵਾਨਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਵੀ ਸਹਿਯੋਗ 'ਚ ਕਮੀ ਨਹੀਂ ਰਹੇਗੀ।
ਸਰ, ਯਾਤਰਾ ਚੱਲੀ ਕੱਲ੍ਹ ਤੱਕ, ਕਿਵੇਂ ਚੱਲੇ, ਕੀ ਸ਼ਡਿਊਲ ਰਹੇਗਾ ਅੱਜ ਦਾ ਸ਼ਡਿਊਲ ਕਿੱਦਾਂ ਰਿਹਾ ਕੱਲ੍ਹ ਦਾ ਜੀ?
ਦੇਖੋ ਜੀ, ਅੱਜ ਦਾ ਸੀਗਾ ਕਿ ਅੱਜ ਅਸੀਂ ਸ਼ੁਰੂ ਕੀਤਾ ਕਰਤਾਰਪੁਰ ਤੋਂ, ਸੇਂਟ ਫਰਾਂਸਿਸ ਖਤਮ ਕਰ ਰਹੇ ਡੇਰੇ ਬਾਬਾ ਨਾਨਕ। ਕੱਲ੍ਹ ਫਤਿਹਗੜ੍ਹ ਚੂੜੀਆਂ ਦਾ ਬੰਦੇਸਾ ਰਿਸੋਰਟ ਹੈ, ਉੱਥੋਂ ਸ਼ੁਰੂ ਕਰਾਂਗੇ, ਐਸਡੀ ਕਾਲਜ ਖਤਮ ਕਰਾਂਗੇ। ਉੱਥੇ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੱਦਾਂ ਅੱਜ ਤੁਸੀਂ ਪਾਰਟਿਸਿਪੇਟ ਕੀਤਾ, ਕੱਲ੍ਹ ਉੱਥੇ ਵੀ ਕਰੋ, ਤਾਂ ਜੋ ਬਟਾਲਾ ਏਰੀਆ ਔਰ ਲਾਗੇ ਦਾ ਏਰੀਆ ਸਾਰਾ ਉੱਥੇ ਹੁੰਗਾਰਾ ਭਰ ਕੇ ਆਏ। ਗਵਰਨਰ ਸਾਹਿਬ ਦਾ ਇੱਕੋ ਹੀ ਹੈ ਕਿ ਅਸੀਂ ਸਾਰਿਆਂ ਨੂੰ ਰਲ ਮਿਲ ਕੇ, ਮੇਰੇ ਵੀਰ ਭਰਾ, ਛੋਟੀਆਂ ਭੈਣਾਂ, ਸਾਰਿਆਂ ਨੂੰ ਮਿਲ ਕੇ ਇਹੀ ਮੈਸੇਜ ਦੇਣਾ ਹੈ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਜਲਦੀ ਬਣੇਗਾ ਤੇ ਜਿਹੜਾ ਨਸ਼ੇ ਵਾਲਾ ਪੰਜਾਬ ਹੈ ਉਹ ਜਲਦੀ ਖਤਮ ਹੋਏਗਾ।
ਮੇਰਾ ਨਾਮ ਸਿਮਰਨ ਹੈ ਤੇ ਸਰ ਦੇਖੋ ਕਿ ਨਸ਼ਾ ਇੱਕ ਐਸੀ ਮਤਲਬ ਭੈੜੀ ਬਿਮਾਰੀ ਦੀ ਤਰ੍ਹਾਂ ਸਾਡੇ ਸਮਾਜ ਵਿੱਚ ਫੈਲ ਗਿਆ ਵਾ, ਜੇ ਤੇ ਖਤਮ ਹੋ ਸਕਦਾ ਹੈ, ਮੈਂ ਤੇ ਇਹੀ ਕਹਾਂਗੀ ਕਿ ਸਰਕਾਰ ਨੂੰ ਇਹਦੇ ਪ੍ਰਤੀ ਠੋਸ ਕਦਮ ਚੁੱਕਣੇ ਚਾਹੀਦੇ ਜਿਹਦੇ ਨਾਲ ਇਹਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਇੱਕ ਆਮ ਆਦਮੀ ਜਾਂ ਫਿਰ ਬੇਰੋਜ਼ਗਾਰੀ ਕਰਕੇ ਨਸ਼ਾ ਕਰਦਾ ਹੈ ਤੇ ਜਾਂ ਫਿਰ ਕੋਈ ਕਿਤੇ ਬਿਮਾਰੀ ਕਰਕੇ ਜਾਂ ਕਿੱਦਾਂ ਵੀ ਹੈ ਨਾ, ਨਸ਼ੇ ਦਾ ਸ਼ਿਕਾਰ ਬੜੇ ਤਰੀਕੇ ਨਾਲ ਹੋ ਰਿਹਾ। ਯੂਥ ਮੋਸਟਲੀ ਇਸ ਚੀਜ਼ ਦਾ ਸ਼ਿਕਾਰ ਹੋ ਰਿਹਾ। ਜੇ ਤਾਂ ਆਪਣੀ ਸਰਕਾਰ ਨੂੰ ਚਾਹੀਦਾ ਕਿ ਆਪਣੇ ਯੂਥ ਨੂੰ ਵਧੀਆ ਜੌਬਸ ਪ੍ਰੋਵਾਈਡ ਕੀਤੀਆਂ ਜਾਣ, ਉਹਨਾਂ ਦਾ ਇੱਥੇ ਰਹਿਣ ਦਾ ਮਤਲਬ ਵਧੀਆ ਹੋਵੇ, ਉਹਨਾਂ ਨੂੰ ਰੋਜ਼ਗਾਰ ਮਿਲੇ ਤੇ ਕੋਈ ਵੀ ਮਤਲਬ ਨਸ਼ੇ ਵਿੱਚ ਨਹੀਂ ਜਾਏਗਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਵਧੀਆ ਵਾ ਜੇ ਸਰਕਾਰ ਨੇ ਇੱਕ ਕਦਮ ਚੁੱਕਿਆ ਵਾ, ਇਸੇ ਕਦਮ ਤੇ ਰਹਿਣ ਤਾਂ ਜੋ ਸਾਡੇ ਦੇਸ਼ ਵਿੱਚੋਂ ਜਿਹੜਾ ਨਸ਼ਾ ਵਾ ਬਿਲਕੁਲ ਹੀ ਖਤਮ ਕੀਤਾ ਮਤਲਬ ਹੋ ਜਾ ਸਕੇ।
ਸਰ, ਅਸੀਂ ਸਾਹਿਬਜ਼ਾਦਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਕਲਾਨੌਰ ਤੋਂ ਆਏ ਹਾਂ। ਅਸੀਂ ਬੱਚਿਆਂ ਨੂੰ ਅੱਜ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਲੈ ਕੇ ਆਏ ਹਾਂ, ਤਾਂ ਜੋ ਸਾਡੇ ਜਿਹੜੇ ਬੱਚੇ ਆ ਇਹ ਨਸ਼ੇ ਕਰਨ ਵਾਲੇ ਲੋਕਾਂ ਦੇ ਲਈ ਮਿਸਾਲ ਬਣਨ ਤੇ ਉਹਨਾਂ ਨੂੰ ਇੱਕ ਪ੍ਰੇਰਨਾ ਦੇਣ ਕਿ ਇਹ ਨਸ਼ੇ ਜਿਹੜੇ ਆ, ਇਹ ਮਾੜੇ ਹੁੰਦੇ ਨੇ, ਇਹ ਸਾਡੀ ਸਿਹਤ ਲਈ, ਸਾਡੇ ਭਵਿੱਖ ਲਈ, ਸਾਡੇ ਸਮਾਜ ਲਈ, ਸਾਡੇ ਪਰਿਵਾਰ ਲਈ ਇਹ ਬਹੁਤ ਬੁਰੀ ਗੱਲ ਹੈ ਜਿਹੜੇ ਲੋਕ ਨਸ਼ੇ ਕਰਦੇ ਨੇ। ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਆ ਕਿ ਬੱਚੇ ਜਿਹੜੇ ਆ, ਇਹ ਇੱਕ ਸਿੰਬਲ ਬਣਨ ਕਿ ਛੋਟੇ ਛੋਟੇ ਬੱਚੇ ਇਹ ਨਸ਼ਿਆਂ ਵਿਰੁੱਧ ਜਾਗਰੂਕ ਹੋ ਚੁੱਕੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਹੁਤ ਜ਼ਿਆਦਾ ਜਾਗਰੂਕ ਕਰਨਗੇ। ਪੰਜਾਬ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਵਧੀਆ ਮੁਹਿੰਮ ਛੇੜੀ ਹੈ ਕਿ ਨਸ਼ਿਆਂ ਵਿਰੁੱਧ ਲੋਕਾਂ ਨੂੰ ਘਰ ਘਰ, ਬੱਚੇ ਜਦੋਂ ਦੇਖੋ ਬੱਚੇ ਜਾਗਰੂਕ ਹੋ ਗਏ, ਇੱਕ ਪਰਿਵਾਰ ਦੇ ਵਿੱਚ ਇੱਕ ਬੱਚਾ ਜਾਗਰੂਕ ਹੋ ਗਿਆ, ਸਮਝੋ ਉਹਦਾ ਸਾਰਾ ਪਰਿਵਾਰ ਹੀ ਜਾਗਰੂਕ ਹੋ ਗਿਆ, ਸਾਰੇ ਪਰਿਵਾਰ ਨੂੰ ਹੀ ਉਹਨੇ ਸੇਧ ਦੇ ਦਿੱਤੀ। ਉਹ ਘਰ ਅੱਜ ਬੱਚੇ ਦੇਖੋ, ਇਹਨਾਂ ਨੇ ਟੀ-ਸ਼ਰਟਾਂ ਪਾਈਆਂ, ਵਾਰ ਅਗੇਂਸਟ ਡਰੱਗ ਲਿਖਿਆ। ਇਹ ਅੱਜ ਇੱਥੋਂ ਸਿੱਖ ਕੇ ਚੱਲੇ ਨੇ, ਅੱਜ ਮੰਮਾ ਨੂੰ, ਆਪਣੇ ਪਾਪਾ ਨੂੰ, ਆਪਣੇ ਬ੍ਰਦਰ ਸਿਸਟਰ ਨੂੰ ਜਾ ਕੇ ਕਹਿਣਗੇ ਕਿ ਅਸੀਂ ਆਹ ਚੀਜ਼ ਦੇਖ ਕੇ ਆਏ ਆ, ਅਸੀਂ ਨਸ਼ਿਆਂ ਦੇ ਖਿਲਾਫ ਰੈਲੀ ਕਰਕੇ ਆਏ ਆ, ਅਸੀਂ ਨਸ਼ਿਆਂ ਦੇ ਖਿਲਾਫ ਰਹਿਣਾ, ਅਸੀਂ ਇਸ ਨਸ਼ਿਆਂ ਤੋਂ ਦੂਰ ਜਾਣਾ। ਤੇ ਇਸ ਤਰ੍ਹਾਂ ਇਹ ਇੱਕ ਕੰਬਾਈਨਡ ਐਫਰਟ ਆ, ਕੋਈ ਇੱਕ ਨਾ ਕੋਈ ਸਰਕਾਰ ਕਰ ਸਕਦੀ ਹੈ, ਨਾ ਕੋਈ ਵੀ ਪ੍ਰਸ਼ਾਸਨ ਨਹੀਂ ਕਰ ਸਕਦਾ। ਇਹ ਸਾਰੇ ਮਿਲ ਜੁਲ ਕੇ ਬੱਚੇ, ਛੋਟੇ, ਵੱਡੇ, ਸਿਆਣੇ, ਬਜ਼ੁਰਗ, ਸਾਰਿਆਂ ਨੂੰ ਮਿਲ ਕੇ ਇਹਦੇ ਖਿਲਾਫ ਇੱਕ ਜੰਗ ਦੀ ਤਰ੍ਹਾਂ ਲੜਨਾ ਪਵੇਗਾ ਤੇ ਫਿਰ ਹੀ ਅਸੀਂ ਇਹਦੇ ਵਿੱਚ ਸਫਲ ਹੋਵਾਂਗੇ।
ਅੱਜ ਦੀ ਜਿਹੜੀ ਮੁਹਿੰਮ ਬਾਰੇ।
ਅੱਜ ਦੀ ਮੁਹਿੰਮ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਬਹੁਤ ਵਧੀਆ ਸ਼ੁਰੂ ਕੀਤੀ ਗਈ ਹੈ, ਕਿਉਂਕਿ ਪੰਜਾਬ ਵਿੱਚ ਜਿਸ ਤਰ੍ਹਾਂ ਨਸ਼ੇ ਦਾ ਜਿਹੜਾ ਪ੍ਰਕੋਪ ਵਧਦਾ ਜਾ ਰਿਹਾ ਹੈਗਾ, ਉਸ ਸੰਬੰਧੀ ਜਿਹੜਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਨਿਜਾਤ ਦਿਵਾਉਣ ਵਾਸਤੇ ਜਿਹੜੀ ਹੈ ਰੈਲੀ ਜਿਹੜੀ ਹੈ ਕੱਢੀ ਗਈ ਹੈਗੀ ਆ। ਔਰ ਮੈਂ ਹਰ ਇੱਕ ਪੰਜਾਬ ਵਾਸੀ ਨੂੰ ਔਰ ਬੱਚਿਆਂ ਨੂੰ ਇਹੋ ਹੀ ਕਹਾਂਗਾ ਕਿ ਇਸ ਨਸ਼ਿਆਂ ਤੋਂ ਦੂਰ ਰਿਹਾ ਜਾਵੇ ਔਰ ਆਪਣੀ ਜਿਹੜੀ ਹੈ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਪੜ੍ਹਾਈ ਵੱਲ ਔਰ ਖੇਡਾਂ ਵੱਲ ਧਿਆਨ ਕੀਤਾ ਜਾਵੇ।
ਅੱਜ ਗਵਰਨਰ ਨੇ ਮੁਹਿੰਮ ਸ਼ੁਰੂ ਕੀਤੀ, ਕਿੱਥੋਂ ਸ਼ੁਰੂ ਕੀਤੀ?
ਜਿਹੜੀ ਹੈ ਅੱਜ ਸਾਡੇ ਮਾਨਯੋਗ ਗਵਰਨਰ ਸਾਹਿਬ ਜੀ ਨੇ ਕਰਤਾਰਪੁਰ ਕੋਰੀਡੋਰ ਤੋਂ ਜਿਹੜੀ ਹੈ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਔਰ ਪੂਰੇ ਹੀ ਡੇਰੇ ਦੀ ਜਿਹੜੀ ਪਰਿਕਰਮਾ ਲੈ ਕੇ ਦੁਬਾਰਾ ਫਿਰ ਇੱਥੇ ਜਿਹੜੀ ਉਹਨਾਂ ਨੇ ਖਤਮ ਕੀਤੀ ਜਾਣੀ ਹੈ।
मेरे से पहले जा रहा है, इसका मन में दुख और अफसोस है। इस प्रकार का भाव जिस धरती पर हो, जिसकी धरती के लोगों ने ऐसा एक अपना इतिहास और अपनी वीरता का, और आज़ादी के बाद भी सीमा की रक्षा के लिए जितने लोग यहाँ के।